ਅੱਜ 2 ਕੁੰਜੇ ਦੇਣਾ ਇੱਥੇ ਮੋਟਰਸਾਈਕਲ ਸਪਲੈਟਰ ਮੋਟਰਸਾਈਕਲ ਜੀ ਬਲੈਕ ਰੰਗ ਦਾ ਉੱਤੇ ਦੋ ਮੁੰਡੇ ਬੈਠੇ ਸੀ ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ ਇੱਕ ਨੇ ਵਾਈਟ ਨਾਲ ਉਹ ਇਹ ਇਹਨਾਂ ਦੇ ਲੁਥਰਾ ਜੀ ਨਰੇਸ਼ ਜੁਲਰਾ ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਦੇ ਭੱਜ ਗਏ ਆ ਅਸੀਂ ਇਸ ਮੌਕੇ ਤੇ ਆ ਗਏ ਆ ਤਫਤੀਸ਼ ਜਾਰੀ ਆ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਨਾਕੇ ਸ਼ਹਿਰ ਚਲਵਾਤੇ ਆ ਔਰ ਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕ ਚਲਵਾਤੇ ਆ ਤੇ ਉਹਨਾਂ ਦੀ ਦੋਸ਼ੀ ਨੂੰ ਫੜਨ ਦੀ ਕੋਸ਼ਿਸ਼ ਪਹਿਚਾਨੀ ਨੁਕਸਾਨ ਨਹੀਂ ਹੋਇਆ ਨਾ ਜੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਹਿਲਾਂ ਵੀ ਇੱਕ ਆਈ ਲਾਈਟ ਸੈਂਟਰ ਤੋਂ ਬੋਲੀ ਚੱਲੀ ਸੀ ਹਾਂ ਪਹਿਲਾਂ ਚੱਲੀ ਸੀ ਉਹ ਸਾਰੇ ਦੋਸ਼ੀ ਫੜੇਗੇ ਜੀ ਸਾਰੇ ਟੋਟਲ ਏ ਵੀ ਬਿਲਕੁਲ ਜਲਦੀ ਫੜ ਜਾਗੇ ਲੱਗਦਾ ਵੀ ਕਿਤੇ ਬਟਾਲਾ ਵੀ ਬਿਹਾਰ ਬੰਦਾ ਜਾ ਰਿਹਾ ਬਿਲਕੁਲ ਨਹੀਂ ਜੀ ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ ਚਾਜ ਰਾ ਜੀ ਬਿਹਾਰ ਨਹੀਂ ਬੰਦਾ ਤੇ ਜੀ ਕਿੰਨੀਆਂ ਗੋਲੀਆਂ ਹੋਈਆਂ ਜੀ ਇੱਕ ਫਾਇਰ ਹੋਇਆ ਜੀ 32 ਬੋਰ ਦਾ ਉਹ ਮਿਲ ਗਿਆ ਖੋਲ ਉਸੇ ਬੈਠੇ ਤੇ ਹੀ ਗੱਲਬਾਤ ਕਰ ਰਹੀ ਤੇ ਬਾਹਰੋਂ ਇੱਕ ਰਾਉਂਡ ਫਾਇਰ ਹੋਇਆ ਹਾਂ ਜੀ ਕਿੰਨੇ ਕਿੰਨੇ ਸਾਲ ਹੋ ਗਏ ਮੇਰੇ ਖਿਆਲ ਨਾਲ ਇੱਕ ਰਾਉਂਡ ਫਾਇਰ ਹੋਇਆ ਇੱਕ ਤਾਂ ਫਾਇਰ ਹੋਇਆ ਇੱਕ ਰਾਉਂਡ ਜੀ ਕਿਸੇ ਨੇ ਲੱਗਾ ਨਹੀਂ ਲੱਗਾ ਨਹੀਂ ਬਚਾਈ ਰਿਹਾ ਜੀ ਕਿ ਲੱਗਦਾ ਫਾਇਰ ਹੋ ਰਿਹਾ ਇੱਕੋ ਫਾਇਰ ਹੋ ਰਿਹਾ ਤ੍ਰੇਟੀ ਕਹਿ ਸਕਦੇ ਆ ਕੋਈ ਸਾਨੂੰ ਸ਼ੋਰ ਨਹੀਂ ਆ ਕਿਉਂ ਫਾਇਰ ਹੋਇਆ ਕੋਈ ਸ਼ੋਰ ਨਹੀਂ ਆ ਬਸ ਅਸੀਂ ਅੰਦਰ ਬੈਠੇ ਦੇ ਆ ਤੇ ਬਾਹਰ ਠਾ ਦੀ ਆਵਾਜ਼ ਆਈ ਹੈ ਤੇ ਵੇਖਿਆ ਤਾਂ ਸ਼ੀਸ਼ਾ ਟੁੱਟਣ ਲੱਗ ਪਿਆ ਜਿੱਦਾਂ ਗੋਲੀ ਚੱਲੀ ਹੈ ਤੇ ਗੋਲੀ ਚਲਾ ਕੇ ਪਤਾ ਲੱਗਾ ਦੋ ਕੋ ਬੰਦੇ ਬਾਹਰੋਂ ਗਏ ਨੇ ਅਸਲੀ ਪੁਲਿਸ ਵਾਲੇ ਕਿੰਨੇ ਰਮ ਫਾਇਰ ਇੱਕੋ ਹੀ ਨਜ਼ਰ ਆਇਆ ਇਹ ਤੱਕ ਤੇ ਕੀ ਲੱਗਦਾ ਕਾਰਨ ਕਾਰਨ ਕੋਈ ਸਮਝ ਨਹੀਂ ਆ ਇਹ ਲੱਗਣ ਲਈ ਕੁਝ ਥ੍ਰੈਟ ਪਹਿਲਾਂ ਸੀ ਬੱਸ ਸਿੱਦੇ ਇੱਕ ਫੋਨ ਆਂਦੇ ਨੇ ਬੜੋ ਅਨਨੋਨ ਨੰਬਰ ਤੋਂ ਜਿਹੜੇ ਚੁੱਕੇ ਨਹੀਂ ਜਾਂਦੇ ਸ਼ਾਇਦ ਉਹਦੇ ਕਾਰਨ ਹੋਵੇ ਅਸੀਂ ਕਦੇ ਚੁੱਕਿਆ ਨਹੀਂ ਫੋਨ ਨਹੀਂ ਇੱਕ ਵਾਰੀ ਫੋਨ ਆਇਆ ਮੈਂ ਦੋ ਕੋ ਬੜੇ ਆਇਆ ਹਾਂ ਚੁੱਕਿਆ ਨਹੀਂ ਹਾਂਜੀ ਅੰਦਰ ਦੁਕਾਨ ਤੇ ਕੌਣ-ਕੌਣ ਮੌਜੂਦ ਸੀ ਪੜਾ ਸੀ ਪਤੀਜਾ ਸੀ ਮਲਾਜਮ ਸਨ ਪਹਿਲਾਂ ਕੋਈ ਥ੍ਰੈਟ ਆਈ ਨਹੀਂ ਸਿੱਧੀ ਨਹੀਂ ਆਈ ਕੀ ਬਤਾ ਕੀ ਹੋ ਸਕਦਾ ਜੋ ਅੱਜਕੱਲ ਚੱਲਣ ਡਿਆ ਹੁਣ ਉਹ ਕੁਛ ਹੀ ਹੈ ਹੁਣ ਨਵੀਂ ਗੱਲ ਮੈਂ ਆਪਣੇ ਮੂੰਹ ਕੀ ਦੱਸਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ